ਭੈਣ ਜੀ, ਕੁੜੀ ਵਾਲਿਆਂ ਵੱਲੋਂ ਆਇਆ ਕੋਈ ਫੋਨ? ਨਹੀਂ ਨਹੀਂ, ਅਸੀਂ ਤਾਂ ਸਾਰੇ ਜੀ ਤੁਹਾਡੇ ਨਾਲ ਸਹਿਮਤ ਹੀ ਆ। ਅੱਛਾ, ਕੀ ਕਿਹਾ? ਕੁੜੀ ਨੂੰ ਪੈਲੀ ਵੀ ਆਉਂਦੀ ਆ? ਅੱਛਾ, ਕਿੰਨੀ ਕੁ ਪੈਲੀ ਆਉਂਦੀ ਭੈਣ ਜੀ? ਅੱਛਾ, 5 ਕਿੱਲੇ ਆਉਂਦੀ ਆ। ਇਹ ਤੇ ਨਾ ਸੋਨੇ ਤੇ ਸੁਹਾਗਾ ਹੋਣ ਵਾਲੀ ਗੱਲ ਵਾ। 6 ਕਿੱਲੇ ਸਾਡੇ ਕੋਲ ਪਹਿਲਾਂ ਹੈਗੇ ਆ, 5 ਕਿੱਲੇ ਇਹ ਆ ਗਏ, ਪੂਰੇ 11 ਕਿੱਲੇ ਹੋ ਜਾਣੇ ਆ। ਭੈਣ ਜੀ, ਜੇ ਆ ਰਿਸ਼ਤਾ ਜਿਹੜਾ ਸਿਰੇ ਚੜ ਗਿਆ ਨਾ, ਲੋਕੀ ਤਾਂ ਛਾਪਾਂ ਪਾਉਂਦੇ ਵਿਚੋਲਿਆਂ ਨੂੰ। ਮੈਂ ਚੂੜੀ ਪਾਉਂ 1.5 ਤੋਲੇ ਦੀ।
ਜੇ ਤੁਹਾਨੂੰ ਮੈਂ ਨਾ ਆਪਣੇ ਦਿਲ ਦੀ ਗੱਲ ਦੱਸਾਂ ਨਾ, ਤੇ ਮੈਨੂੰ ਬੜੀ ਖੁਸ਼ੀ ਹੋਣ ਡਈ ਆ ਵੀ ਚੱਲ ਤੁਸੀਂ ਇੰਨਾ ਸਾਥ ਦੇਣ ਡੇ ਜੇ। ਪਹਿਲਾਂ ਚਲ ਤੁਸੀਂ ਜੋਤ ਦੇ ਵਿਆਹ ਵਾਸਤੇ ਵੀ ਨਾ ਪੂਰਾ ਸਾਥ ਦਿੱਤਾ। ਹੁਣ ਨਾ ਮੈਂ ਅਸਲ ਵਿੱਚ ਡਰਨ ਡਈ ਹਾਂ ਤੁਹਾਡੇ ਤੋਂ ਵੀ ਤੁਸੀਂ ਕਹਿਣਾ ਵੀ ਇੰਨਾ ਖਰਚਾ ਮੇਰਾ ਕਰਾਈ ਜਾਣ ਡਈ ਆ।
ਲਵਲੀ।
ਹਾਂਜੀ।
ਇਸ ਤਰ੍ਹਾਂ ਕਰ, ਤੂੰ ਚੱਲ ਮੇਰੇ ਨਾਲ।
ਹਾਂਜੀ।
ਜਿਹੜਾ ਕੋਈ ਸਮਾਨ ਲੈਣਾ ਨਾ ਤੇ ਲੈ ਆਈਏ, ਮੈਂ ਕਿਹਾ ਬੈਗ ਉੱਥੇ।
ਲਵਲੀ ਦਾ ਬਣ ਗਿਆ ਸੀ ਨਾ ਕੰਮ?
ਅੱਛਾ ਅੱਛਾ, ਲਵਲੀ ਦਾ ਕੰਮ ਬਣ ਗਿਆ ਵਾ। ਨਹੀਂ ਦੱਸਿਆ ਹੀ। ਚੱਲ ਭੈਣ ਜੀ, ਮੈਨੂੰ ਤੇ ਬੜੀ ਖੁਸ਼ੀ ਹੋਈ। ਧੀਆਂ ਪੁੱਤ ਕੰਮਾਂ ਕਾਰਾਂ ਤੇ ਲੱਗੇ ਹੀ ਚੰਗੇ ਲੱਗਦੇ ਆ।